ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਪ੍ਰੋਗਰਾਮ ਅਣਫੋਲੇ ਵਰਕੇ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ KuldeepManak ਸਾਹਿਬ ਦੇ ਯਾਰ ਗੀਤਕਾਰਾਂ ਚੋਂ ਇੱਕ ਚੋਟੀ ਦਾ ਗੀਤਕਾਰ, ਜਿਸ ਨੇ ਗੀਤ ਤਾਂ ਭਾਵੇਂ ਬਹੁਤ ਥੋੜ੍ਹੇ ਲਿਖੇ ਪਰ ਜਿੰਨੇ ਵੀ ਲਿਖੇ ਬਹੁਤ ਮਕਬੂਲ ਹੋਏ। ਉਸ ਗੀਤਕਾਰ ਦਾ ਨਾਂ ਹੈ Dalip Singh Sidhu Kanakwalia। ਤੁਹਾਡੇ ਬਹੁਤ ਸਾਰੇ ਕਮੈਂਟ ਆਏ Dalip Singh Sidhu Kanakwalia ਬਾਰੇ ਜਾਣਕਾਰੀ ਦਿੱਤੀ ਜਾਵੇ, ਤੇ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ Dalip Singh Sidhu Kanakwalia ਦੇ ਬਾਰੇ ਗੱਲਬਾਤ ਕਰਾਂਗੇ। ਉਹਨਾਂ ਦੀ ਨਿੱਜੀ ਜ਼ਿੰਦਗੀ ਕਿਸ ਤਰ੍ਹਾਂ ਦੀ ਰਹੀ, ਉਹਨਾਂ ਦਾ ਗੀਤਕਾਰੀ ਦਾ ਸਫ਼ਰ ਕਿਸ ਤਰ੍ਹਾਂ ਰਿਹਾ, ਕਿਸ ਤਰ੍ਹਾਂ ਉਹਨਾਂ ਨੇ ਮਾਣਕ ਸਾਹਿਬ ਦੇ ਨਾਲ ਯਾਰੀ ਆਖਰੀ ਦਮਾਂ ਤੱਕ ਨਿਭਾਈ, ਇਹ ਸਾਰੀ ਗੱਲਬਾਤ ਜਾਣਦੇ ਹਾਂ।
ਓ ਸੱਚੀ ਸੱਚੀ ਗੱਲ ਦੱਸ ਮੈਨੂੰ ਪਰਗਾਸ਼ ਕੌਰੇ, ਲੱਗੀ ਕੀ ਏ ਚਿੱਤ ਨੂੰ ਬਿਮਾਰੀ ਨੀ, ਮੁਖ ਤੇ ਝਰੀਟਾਂ ਵੱਜੀਆਂ, ਪਾਟੀ ਸਿਰ ਤੋਂ ਕਿਵੇਂ ਫੁਲਕਾਰੀ ਨੀ, ਮੁਖ ਤੇ ਝਰੀਟਾਂ ਵੱਜੀਆਂ।
ਦਲੀਪ ਸਿੰਘ ਸਿੱਧੂ ਦਾ ਜਨਮ ਦੋਸਤੋ ਛੱਬੀ ਦਸੰਬਰ ਉੱਨੀ ਸੌ ਸੈਂਤੀ ਨੂੰ ਪਿਤਾ ਜੀ ਸਰਦਾਰ ਕੇਹਰ ਸਿੰਘ ਦੇ ਘਰ ਮਾਤਾ ਪ੍ਰਸੰਨ ਕੌਰ ਜੀ ਦੀ ਕੁੱਖੋਂ ਪਿੰਡ ਰਤਨਗੜ੍ਹ ਕਣਕਵਾਲ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਵਿੱਚ ਹੋਇਆ। ਦਲੀਪ ਸਿੰਘ ਸਿੱਧੂ ਬਿਲਕੁਲ ਅਨਪੜ੍ਹ ਬੰਦਾ ਸੀਗਾ ਤੇ ਜ਼ਮੀਨ ਖੁੱਲ੍ਹੀ ਹੋਣ ਕਰਕੇ ਉਹ ਸੁਰਤ ਸੰਭਾਲਦਿਆਂ ਹੀ ਖੇਤੀ ਦੇ ਕੰਮ ਵਿੱਚ ਜੁਟ ਗਿਆ।
ਹਾਏ ਪਹਿਲੇ ਦਿਨ ਹਾਨਣ ਕਵੇਲੇ ਕਾਹਤੋਂ ਆਈ, ਹੋ ਘਰੇ ਜੱਟ ਦੀ ਚੱਲੇ ਸਰਦਾਰੀ, ਬਈ ਹਾਲੀ ਨੇ ਮਖੌਲ ਕਰਦੇ, ਤੇਰੀ ਆਈ ਨਾ ਦਲੀਪਿਆ ਪਿਆਰੀ, ਬਈ ਹਾਲੀ ਨੇ ਮਖੌਲ ਕਰਦੇ।
ਉਹਨਾਂ ਦੇ ਘਰੇ ਜੱਦੀ ਪੁਸ਼ਤੀ ਨੰਬਰਦਾਰੀ ਚੱਲਦੀ ਆ ਰਹੀ ਸੀਗੀ। ਉਹਨਾਂ ਦੇ ਦਾਦਾ ਜੀ ਵੀ ਨੰਬਰਦਾਰ ਸੀ, ਫਿਰ ਸਿੱਧੂ ਸਾਹਿਬ ਦੇ ਪਿਤਾ ਜੀ ਵੀ ਨੰਬਰਦਾਰ ਆਏ ਸਰਦਾਰ ਕੇਹਰ ਸਿੰਘ, ਤੇ ਉਹੀ ਨੰਬਰਦਾਰੀ ਜਿਹੜੀ ਫਿਰ ਦਲੀਪ ਸਿੰਘ ਸਿੱਧੂ ਨੂੰ ਮਿਲ ਗਈ ਤੇ ਅੱਜ ਕੱਲ੍ਹ ਉਹਨਾਂ ਦਾ ਬੇਟਾ ਸੁਖਮਿੰਦਰ ਸਿੰਘ ਸਿੱਧੂ ਵੀ ਪਿੰਡ ਦਾ ਨੰਬਰਦਾਰ ਹੈ।
ਪੱਗ ਦੀ ਰੰਗਾਈ ਪਹਿਲਾਂ ਦਈਏ ਨਾਲ ਲਾਰੀ, ਤਾਈਂ ਕਿਸੇ ਦੇ ਤਾਂ ਕੰਮ ਵਿੱਚ ਭੰਗਣਾ ਵੀ ਪਾਈਏ ਨਾ। ਘਰ ਵਿੱਚ ਹੋਵੇ ਜਾਂ ਬਿਮਾਰ ਭਾਵੇਂ ਕਿੰਨਾ ਕੋਈ ਦਾਰੂ ਪੀਣੇ ਵੈਦ ਨੂੰ ਮਰੀਜ਼ ਤੇ ਬੁਲਾਈਏ ਨਾ।
ਗੀਤਕਾਰੀ ਦੀ ਚੇਟਕ ਜਿਹੜੀ ਆ ਉਹ ਵੀ ਸਿੱਧੂ ਸਾਹਿਬ ਨੂੰ ਕਹਿੰਦੇ ਆ ਵੀ ਸੁਰਤ ਸੰਭਾਲਦਿਆਂ ਹੀ ਥੋੜ੍ਹੀ ਥੋੜ੍ਹੀ ਲੱਗ ਗਈ ਸੀਗੀ। ਨੰਬਰਦਾਰ ਹੋਣ ਕਰਕੇ ਉਹ ਲੋਕਾਂ ਦੇ ਨਾਲ ਕੰਮਾਂ ਧੰਦਿਆਂ ਨੂੰ ਤਹਿਸੀਲ ਕਚਹਿਰੀ ਥਾਣੇ ਜਾਂਦੇ ਰਹਿੰਦੇ ਸੀਗੇ ਤੇ ਇੱਕ ਵਾਰੀ ਬਠਿੰਡਾ ਵਿਖੇ ਇੱਕ ਢਾਬੇ 'ਤੇ ਚਾਹ ਪੀਂਦਿਆਂ ਨੇ ਉਹਨਾਂ ਨੇ ਗੀਤ ਸੁਣ ਲਿਆ, ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਕਰਮਜੀਤ ਧੂਰੀ ਸਾਹਿਬ ਦਾ। ਤਾਂ ਉਸ ਗੀਤ ਨੇ ਦਲੀਪ ਸਿੰਘ ਸਿੱਧੂ ਦੇ ਮਨ 'ਤੇ ਬਹੁਤ ਅਸਰ ਕੀਤਾ। ਤਾਂ ਸਿੱਧੂ ਸਾਹਿਬ ਨੇ ਸੋਚਿਆ ਕਿਉਂ ਨਾ ਇਸ ਗੀਤ ਦੇ ਗੀਤਕਾਰ ਨੂੰ ਮਿਲਿਆ ਜਾਵੇ। ਕੁਝ ਦਿਨਾਂ ਪਿੱਛੋਂ ਉਹ ਬਠਿੰਡੇ ਤੋਂ ਬੱਸ ਫੜ ਕੇ ਧੂਰੀ ਜਾ ਪਹੁੰਚੇ ਸਰਦਾਰ ਗੁਰਦੇਵ ਸਿੰਘ ਮਾਨ ਜੀ ਦੇ ਘਰ।
ਤੇ ਮਾਨ ਸਾਹਿਬ ਨੂੰ ਜਾ ਕੇ ਉਸਤਾਦ ਬਣਾ ਲਿਆ, ਉਹਨਾਂ ਦੇ ਨਾਲ ਉਸਤਾਦੀ ਸ਼ਾਗਿਰਦੀ ਦੀ ਰਸਮ ਕਰ ਲਈ।
ਸੁਣ ਨੀ ਕੁੜੀਏ ਸੁਣ ਨੀ ਹਾਨਣੇ, ਤੈਨੂੰ ਵਾਸਤੇ ਪਾਵਾਂ ਨੀ, ਬੰਦ ਕਰ ਚਰਖੀ ਨੂੰ, ਤੈਨੂੰ ਦਿਲ ਦੀ ਆਵਾਜ਼ ਸੁਣਾਵਾਂ ਨੀ, ਬੰਦ ਕਰ ਚਰਖੀ ਨੂੰ।
ਸੁਣ ਵੇ ਗੱਭਰੂਆ, ਸੁਣ ਵੇ ਰਾਂਝਣਾ, ਤੈਨੂੰ ਮੈਂ ਸਮਝਾਵਾਂ ਵੇ, ਚਰਖਾ ਮੈਂ ਕੱਤਦੀ, ਤੇਰੇ ਨਾਂ ਦੇ ਗਲੋਟੇ ਲਾਵਾਂ ਵੇ, ਚਰਖਾ ਮੈਂ ਕੱਤਦੀ।
ਫੇਰ ਇੱਕ ਵਾਰੀ ਦੀ ਗੱਲ ਆ ਕਿ ਸਰਦਾਰ ਚਤਰ ਸਿੰਘ ਪਰਵਾਨਾ ਜੀ ਨੂੰ ਮਿਲਣ ਵਾਸਤੇ ਸਿੱਧੂ ਸਾਹਿਬ ਲੁਧਿਆਣੇ ਜਾਂਦੇ ਆ ਤੇ ਉੱਥੇ ਉਹਨਾਂ ਦਾ ਜਿਹੜਾ ਮੇਲ ਆ ਉਹ ਕੁਲਦੀਪ ਮਾਣਕ ਸਾਹਿਬ ਦੇ ਨਾਲ ਹੋ ਗਿਆ। ਤੇ ਮਾਣਕ ਸਾਹਿਬ ਨੇ ਇਲਾਕੇ ਦੇ ਹੋਣ ਕਰਕੇ ਵੀ ਬਹੁਤ ਕਦਰ ਕੀਤੀ, ਬਹੁਤ ਇੱਜ਼ਤ ਕੀਤੀ। ਉਸ ਪਹਿਲੀ ਮਿਲਣੀ ਦੇ ਵਿੱਚ ਹੀ ਸਿੱਧੂ ਸਾਹਿਬ ਦੀ ਯਾਰੀ ਮਾਣਕ ਸਾਹਿਬ ਦੇ ਨਾਲ ਇੰਨੀ ਗੂੜ੍ਹੀ ਪੈ ਗਈ ਜਿਹੜੀ ਦਲੀਪ ਸਿੰਘ ਸਿੱਧੂ ਨੇ ਮਾਣਕ ਸਾਹਿਬ ਦੇ ਆਖਰੀ ਦਮਾਂ ਤੱਕ ਨਿਭਾਈ।
ਲੋਕੀ ਨੇ ਮਿਹਣੇ ਮਾਰਦੇ, ਗੱਲ ਮੈਂ ਦੱਸਦੀ ਤੈਨੂੰ, ਸਿੱਧੂ ਜੋ ਕਣਕਵਾਲੀਆ ਕੱਲ ਸੀ ਮਿਲਿਆ ਮੈਨੂੰ, ਉਹਨੇ ਸੁਣੀ ਦਾ ਕਰਾ ਲਿਆ ਕਰੇਵਾ ਵੇ, ਸੌਂਹ ਮੈਨੂੰ ਤੇਰੇ ਵੀਰ ਦੀ, ਸਾਰੀ ਉਮਰ ਕਰੂੰਗੀ ਤੇਰੀ ਸੇਵਾ ਵੇ।
ਪੰਜ ਕਿੱਲੇ ਭੋਏ ਜੱਟ ਦੀ।
ਉਹ ਜਿਹੜੀ ਪਹਿਲੀ ਮਿਲਣੀ ਸੀ ਉਹ ਗੂੜ੍ਹੀ ਯਾਰੀ ਦੇ ਵਿੱਚ ਜਦੋਂ ਬਦਲ ਗਈ ਤਾਂ ਫਿਰ ਸਿੱਧੂ ਸਾਹਿਬ ਨੇ ਆਪਣੀ ਜ਼ਿੰਦਗੀ ਦਾ ਬਹੁਤਾ ਹਿੱਸਾ ਮਾਣਕ ਸਾਹਿਬ ਦੇ ਨਾਲ ਲੁਧਿਆਣਾ ਵਿਖੇ ਹੀ ਕੱਢਿਆ। ਉੱਨੀ ਸੌ ਪਝੱਤਰ ਦੇ ਵਿੱਚ ਪਹਿਲਾ ਗੀਤ ਕੁਲਦੀਪ ਮਾਣਕ ਸਾਹਿਬ ਤੇ ਸਤਿੰਦਰ ਬੀਬਾ ਦੀਆਂ ਆਵਾਜ਼ਾਂ ਦੇ ਵਿੱਚ ਸਿੱਧੂ ਸਾਹਿਬ ਦਾ ਰਿਕਾਰਡ ਹੋਇਆ। ਉਹ ਗੀਤ ਜਦੋਂ ਆ ਕੇ ਬਨੇਰਿਆਂ ਤੇ ਵੱਜਿਆ ਤਾਂ ਚਾਰੇ ਪਾਸੇ ਇੱਕ ਵਾਰੀ ਖੂਬ ਚਰਚਾ ਹੋਈ ਦਲੀਪ ਸਿੰਘ ਸਿੱਧੂ ਦੇ ਨਾਂ ਦੀ।
ਤੂੰ ਤੇ ਬੰਦਾ ਸਿਆਣਾ ਬਿਆਣਾ, ਕਿਉਂ ਦਾਰੀ ਬਦਲੀ ਤੀ? ਕਣਕਵਾਲੀਏ ਸਿੱਧੂ ਦੀ ਤੂੰ ਕਿਉਂ ਬਦਨਾਮੀ ਕੀਤੀ? ਨਾਲ ਮੇਰੇ ਆਉਂਦੀ ਸੀਗੀ, ਪੁੱਛ ਲੈ ਨਸੀਬੋ ਕੋਲੋਂ, ਨਾਲੇ ਵੇਖਦਾ ਸੀ ਨੇਕ ਪਟਵਾਰੀ ਵੇ, ਲੰਘ ਗਿਆ ਨਾਲ ਲੰਘ ਕੇ, ਉਹਦਾ ਪਟ ਗਈ ਮੇਰੀ ਫੁਲਕਾਰੀ ਵੇ, ਲੰਘ ਗਿਆ ਨਾਲ ਲੱਗ ਕੇ।
ਇੰਜ ਮਾਣਕ ਸਾਹਿਬ ਸਿੱਧੂ ਸਾਹਿਬ ਦੇ ਗੀਤ ਰਿਕਾਰਡ ਕਰਾਉਂਦੇ ਗਏ, ਜਿਨ੍ਹਾਂ ਦੇ ਵਿੱਚੋਂ ਕੁਝ ਗੀਤ ਜ਼ਿਕਰਯੋਗ ਨੇ, ਜਿਵੇਂ ਸੈਤੀ ਹੱਸਦੀ ਹੱਸਦੀ ਬਹਿ ਗਈ ਮੂਹਰੇ ਯੋਗੀ ਦੇ, ਲੰਮੀ ਧੌਣ ਕਸੀਦਾ ਕੱਢਦੀ ਮਲਕੀਏ, ਛਿੱਕ ਚੰਦਰੇ ਜੇਠ ਨੇ ਮਾਰੀ, ਬੰਦ ਕਰ ਚਰਖੀ ਨੂੰ। ਇਹ ਸਾਰੇ ਗੀਤਾਂ ਨੇ ਬਹੁਤ ਮਕਬੂਲੀਅਤ ਹਾਸਲ ਕੀਤੀ। ਮਾਣਕ ਸਾਹਿਬ ਦੇ ਨਾਲ ਮੇਲ ਜੋਲ ਹੋਣ ਕਾਰਨ ਲੁਧਿਆਣਾ ਵਿਖੇ ਹੀ ਕੁਝ ਹੋਰ ਗਾਇਕਾਂ ਨੇ ਵੀ ਸਿੱਧੂ ਸਾਹਿਬ ਤੱਕ ਪਹੁੰਚ ਕੀਤੀ ਤੇ ਕੁਝ ਗੀਤ ਰਿਕਾਰਡ ਕਰਵਾਏ। ਇੱਕ ਗੀਤ ਬੜਾ ਮਕਬੂਲ ਹੋਇਆ ਸੀ, ਬਿੱਲੋ ਤੇਰਾ ਚੱਕਵਾਂ ਚੁੱਲ੍ਹਾ, ਸੁਰਿੰਦਰ ਬਾਵਾ ਅਤੇ ਸੁਚੇਤ ਬਾਲਾ ਦੀ ਆਵਾਜ਼ ਦੇ ਵਿੱਚ। ਸੁਰਿੰਦਰ ਬਾਵਾ ਤੇ ਸੁਚੇਤ ਬਾਲਾ ਜੀ ਦੀ ਜੋੜੀ ਉਸ ਸਮੇਂ ਬਹੁਤ ਮਕਬੂਲ ਸੀ ਤੇ ਮਾਣਕ ਸਾਹਿਬ ਦੇ ਨਾਲ ਉਹ ਅਕਸਰ ਪ੍ਰੋਗਰਾਮਾਂ ਤੇ ਜਾਇਆ ਕਰਦੀ ਸੀ। ਕਈਆਂ ਵਿਦੇਸ਼ੀ ਟੂਰਾਂ ਦੇ ਵਿੱਚ ਵੀ ਉਹਨਾਂ ਨੂੰ ਆਪਾਂ ਵੇਖ ਸਕਦੇ ਹਾਂ, ਅੱਜ ਵੀਡੀਓ ਸੋਸ਼ਲ ਮੀਡੀਆ ਤੇ ਪਈਆਂ ਨੇ। ਮਾਣਕ ਸਾਹਿਬ ਦੇ ਨਾਲ ਹੀ ਜਾਂਦੇ ਰਹੇ। ਸੋ ਉਹਨਾਂ ਦਾ ਗੀਤ ਵੀ ਰਿਕਾਰਡ ਕਰਾਉਣ ਦਾ ਜਿਹੜਾ ਸਬੱਬ ਆ ਉਹ ਮਾਣਕ ਸਾਹਿਬ ਦੇ ਨਾਲ ਜਿਹੜਾ ਮੇਲ ਜੋਲ ਸੀ ਉਹਨਾਂ ਦਾ, ਉਸੇ ਜ਼ਰੀਏ ਬਣਿਆ ਤੇ ਸਿੱਧੂ ਸਾਹਿਬ ਨੇ ਸਿੱਧੂ ਸਾਹਿਬ ਤੋਂ ਉਹਨਾਂ ਗੀਤ ਲਿਆ ਤੇ ਰਿਕਾਰਡ ਕਰਵਾਇਆ।
ਕਿੱਥੇ ਡੁੱਬ ਗਏ ਚਨਾਂ ਦੇ ਜਿਹੜੇ ਤਾਰੂ,
ਬਿੱਲੋ ਤੇਰਾ ਚੱਕਵਾਂ ਚੁੱਲ੍ਹਾ ਸਾਰੇ ਪਿੰਡ ਨੂੰ ਪੜਾ ਕੇ ਮਾਰੂ, ਬਿੱਲੋ ਤੇਰਾ ਚੱਕਵਾਂ।
ਇੱਕ ਤੀਰਥ ਸਿੰਘ ਭਗਤਾ ਨਾਂ ਦਾ ਗਾਇਕ ਹੋਇਆ, ਉਸ ਗਾਇਕ ਨੇ ਵੀ ਦੋ ਗੀਤ ਸਿੱਧੂ ਸਾਹਿਬ ਦੇ ਲਿਖੇ ਰਿਕਾਰਡ ਕਰਵਾਏ। ਉਹ ਗਾਇਕ ਕਈ ਵਰੇ ਪਹਿਲਾਂ ਪਰਮਾਤਮਾ ਨੂੰ ਪਿਆਰਾ ਹੋ ਗਿਆ ਸੀਗਾ। ਇੱਕ ਹੋਰ ਬੜੀ ਖਾਸ ਗੱਲ ਹੈ ਕਿ ਸ਼੍ਰੀ ਰੋਸ਼ਨ ਸਾਗਰ ਜੀ, ਜਿਹੜੇ ਪ੍ਰਸਿੱਧ ਗਾਇਕਾ ਤੇ ਅਦਾਕਾਰਾ ਬੀਬਾ ਅਮਰ ਨੂਰੀ ਜੀ ਦੇ ਪਿਤਾ ਜੀ ਸਨ, ਉਹਨਾਂ ਦਾ ਇੱਕ ਰਿਕਾਰਡ ਆਇਆ ਸੀ ਗੁਰਮੇਲ ਹੀਰਾ ਦੇ ਨਾਲ, ਤੇ ਉਸ ਦੇ ਵਿੱਚ ਇੱਕ ਗੀਤ ਜਿਹੜਾ ਉਹ ਗੁਰਮੇਲ ਸਿੰਘ ਹੀਰਾ ਤੇ ਬੀਬਾ ਪੁਸ਼ਪਾ ਜੀ ਨੇ ਸਿੱਧੂ ਸਾਹਿਬ ਦਾ ਰਿਕਾਰਡ ਕਰਵਾਇਆ ਸੀਗਾ। ਉਸ ਰਿਕਾਰਡ ਦੇ ਵਿੱਚ ਇੱਕ ਗੀਤ ਪਹਿਲੀ ਵਾਰੀ ਰਿਕਾਰਡ ਹੋਇਆ ਸੀ ਗੁਰਮੇਲ ਸਿੰਘ ਹੀਰਾ ਦੇ ਨਾਲ ਬੀਬਾ ਅਮਰ ਨੂਰੀ ਜੀ ਦਾ। ਉਹਦੇ ਵਿੱਚ ਇਸ ਤਰ੍ਹਾਂ ਦੋ ਗੀਤ ਗੁਰਮੇਲ ਸਿੰਘ ਹੀਰਾ ਦੇ ਸੀ, ਇੱਕ ਅਮਰ ਨੂਰੀ ਜੀ ਦੇ ਨਾਲ ਜਿਨ੍ਹਾਂ ਦਾ ਨਾਂ ਉਸ ਵੇਲੇ ਅਮਰਜੀਤ ਸੀਗਾ, ਤੇ ਦੂਸਰਾ ਜਿਹੜਾ ਗੀਤ ਸੀ ਉਹ ਪੁਸ਼ਪਾ ਜੀ ਦੇ ਨਾਲ ਉਹਨਾਂ ਗਾਇਆ ਸੀਗਾ। ਤੇ ਇਸੇ ਤਰ੍ਹਾਂ ਰੋਸ਼ਨ ਸਾਗਰ ਜੀ ਦੇ ਵੀ ਦੋ ਗੀਤ ਸੀਗੇ। ਰੋਸ਼ਨ ਸਾਗਰ ਜੀ ਉਸ ਸਮੇਂ ਦੇ ਮਕਬੂਲ ਗਾਇਕ ਸਨ। ਉਹ ਬਾਅਦ ਦੇ ਵਿੱਚ ਰੋਸ਼ਨ ਸਿੰਘ ਸਾਗਰ ਬਣ ਗਏ ਸੀ, ਅੰਮ੍ਰਿਤਧਾਰੀ ਹੋ ਗਏ ਸੀ, ਫਿਰ ਉਹ ਪਰਮਾਤਮਾ ਨੂੰ ਪਿਆਰੇ ਹੋ ਗਏ। ਉਹਨਾਂ ਬਾਰੇ ਜ਼ਿਕਰ ਕਦੀ ਆਪਾਂ ਫੇਰ ਕਰਾਂਗੇ। ਆਪਣੇ ਸਮੇਂ ਦੇ ਪ੍ਰਸਿੱਧ ਗਾਇਕ ਰਹੇ ਨੇ।
ਤੇਰੀ ਮੇਰੀ ਅੱਖ ਨਾ ਰਲੇ, ਤੁਹਾਨੂੰ ਮਾਰਦਾ ਗਲੀ ਦੇ ਵਿੱਚ ਗੇੜੇ।
ਨੀ ਬੰਤਾਂ ਯਾਰ ਦੀਆਂ, ਤੇਰੇ ਮੇਚ ਨਾ ਆਈਆਂ ਨੀ ਬੰਤਾਂ ਯਾਰ ਦੀਆਂ।
ਰੁੱਖ ਰੋਣਗੇ ਗਲੀਆਂ ਦੇ, ਵੇ ਨਾ ਠੱਲਣਾ ਨੈਣਾਂ ਚੋਂ ਪਾਣੀ।
ਧੱਕਾ ਖੂਹ ਵਿੱਚ ਦੇ ਗਈ ਨੀ ਮਾਂ ਦੇ ਉੱਤੇ ਸਾਨੂੰ ਕੜਾ ਕੇ, ਅਸੀਂ ਜਿਉਂਦੇ ਮਰ ਗਏ ਨੀ ਜੱਟੀਏ ਤੁਰ ਗਈ ਲਾਰਾ ਲਾ ਕੇ।
ਸਰਦਾਰ ਸੁਖਮਿੰਦਰ ਸਿੰਘ ਨੰਬਰਦਾਰ ਨੇ ਦੱਸਿਆ ਕਿ ਉੱਨੀ ਸੌ ਚੁਹੱਤਰ ਪਝੱਤਰ ਦੇ ਦਿਨਾਂ ਦੀ ਗੱਲ ਹੈ ਕਿ ਇੱਕ ਵਾਰੀ ਮਾਣਕ ਸਾਹਿਬ ਨੇ ਬਠਿੰਡੇ ਦਫ਼ਤਰ ਰੱਖ ਲਿਆ। ਉਸ ਦਫ਼ਤਰ ਦੇ ਇੰਚਾਰਜ ਦਲੀਪ ਸਿੰਘ ਸਿੱਧੂ ਹੀ ਹੁੰਦੇ ਸੀਗੇ। ਇੱਧਰਲੇ ਪਾਸੇ ਦੇ ਪ੍ਰੋਗਰਾਮ ਬੁੱਕ ਕਰਦੇ ਸੀਗੇ, ਜਿਵੇਂ ਡੱਬਵਾਲੀ ਹਰਿਆਣਾ ਸਾਈਡ ਜਾਂ ਰਾਜਸਥਾਨ ਦੇ ਜਿਹੜੇ ਲੋਕ ਆਉਂਦੇ ਸੀ ਉਹ ਬਠਿੰਡਾ ਵਿਖੇ ਬੁਕਿੰਗ ਕਰ ਜਾਂਦੇ ਸੀਗੇ। ਤੇ ਇਸੇ ਤਰ੍ਹਾਂ ਹੀ ਸੁਖਮਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਇੱਧਰਲੇ ਪਾਸੇ ਜਦੋਂ ਗਾਇਕ ਲੁਧਿਆਣੇ ਤੋਂ ਪ੍ਰੋਗਰਾਮ ਲਾਉਣ ਆਉਂਦੇ ਸੀ ਡੱਬਵਾਲੀ ਸਾਈਡ, ਹਰਿਆਣਾ, ਰਾਜਸਥਾਨ ਜਾਂ ਬਠਿੰਡੇ ਦੇ ਇਰਦ ਗਿਰਦ, ਤਾਂ ਉਹ ਰਾਤ ਨੂੰ ਜਿਹੜਾ ਉਹ ਸਾਡੇ ਘਰ ਹੀ ਰਹਿ ਪੈਂਦੇ ਸੀਗੇ। ਜਿਵੇਂ ਅਗਲੇ ਦਿਨ ਫਿਰ ਪ੍ਰੋਗਰਾਮ ਹੋਇਆ ਤਾਂ ਉੱਥੋਂ ਹੀ ਉਹ ਫੇਰ ਚਲੇ ਜਾਂਦੇ ਸੀਗੇ। ਉਹ ਕਹਿੰਦੇ ਵੀ ਮੁਹੰਮਦ ਸਦੀਕ ਸਾਹਿਬ ਤੋਂ ਬਿਨਾਂ ਤਕਰੀਬਨ ਸਾਰੇ ਗਾਇਕ ਆਉਂਦੇ ਰਹੇ ਆ।
ਨਮਕ ਹਰਾਮੀ ਹੀਰੇ ਨੌਕਰ ਰੱਖ ਲਿਆ ਮੱਛੀਆਂ ਦਾ, ਸਾਡੀ ਇੱਜ਼ਤ ਇਹਨੇ ਮਿੱਟੀ ਵਿੱਚ ਮਲਾਈ। ਐਡਾ ਮੂਰਖ ਸਾਨੂੰ ਦੁਨੀਆ ਦੇ ਵਿੱਚ ਫਨਕਾਰਾ ਸੌ ਤੇਰੀ ਜੇ ਕੇ ਹੁੰਦੀ ਇਹਦੇ ਮਾਂ ਪਿਓ ਦੇ ਘਰ ਜਾਈ।
ਪਿੰਡਾ ਰੇਸ਼ਮ ਵਰਗਾ ਕੂੜਾ ਇਹਦਾ ਦਿਸਦਾ ਨੀ, ਵਿੱਚ ਗਮਾਂ ਦੇ ਕਾਤੋਂ ਹੋਇਆ ਫਰੇਸ਼ ਸ਼ਦਾਈ। ਸਿੱਧੂ ਕਣਕਵਾਲੀਆ ਮੈਨੂੰ ਇਹ ਗੱਲ ਦੱਸ ਗਿਆ ਨੀ, ਸੌ ਤੇਰੀ ਥੋੜੇ ਦਿਨਾਂ ਦੀ ਕਰਦੇ ਹੀਰ ਦੀ ਕੁੜਮਾਈ।
ਕਰਤਾਰ ਰਮਲਾ ਸਾਹਿਬ ਦਾ ਜ਼ਿਕਰ ਉਹ ਖਾਸ ਕਰਦੇ ਆ ਕਿ ਉਹ ਦਲੀਪ ਸਿੰਘ ਸਿੱਧੂ ਹੋਰਾਂ ਦੇ ਜਾਣ ਤੋਂ ਬਾਅਦ ਵੀ ਕਈ ਵਾਰੀ ਸਾਡੇ ਘਰੇ ਆਏ। ਉਹਨਾਂ ਦਾ ਆਉਣਾ ਜਾਣਾ ਆਪਣੇ ਆਖਰੀ ਦਿਨਾਂ ਤੱਕ ਸਾਡੇ ਘਰੇ ਰਿਹਾ। ਰਮਲਾ ਸਾਹਿਬ ਦੀ ਇੱਕ ਹੋਰ ਖਾਸ ਗੱਲ ਦੱਸਦੇ ਆ ਕਿ ਉਹਨਾਂ ਨੇ ਕਦੀ ਕਦੀ ਕਹਿਣਾ, ਨੰਬਰਦਾਰਾ ਮੈਨੂੰ ਵੀ ਗੀਤ ਦੇ ਛੱਡ ਕੋਈ, ਮੈਂ ਵੀ ਤੇਰਾ ਰਿਕਾਰਡ ਕਰਾਵਾਂ। ਤਾਂ ਅੱਗੋਂ ਸਿੱਧੂ ਸਾਹਿਬ ਨੇ ਕਹਿਣਾ ਵੀ ਯਾਰ ਤੇਰੇ ਮੇਚ ਦੇ ਮੈਂ ਲਿਖਦਾ ਨੀਗਾ, ਚਲ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ।
ਲੰਮੀ ਧੌਣ ਕਸੀਦਾ ਕੱਢਦੀ ਮਲਕੀਏ, ਕਰਦੀ ਕੀ ਦੇ ਪਿਆਰ ਕੁੜੇ। ਇਸ਼ਕ ਜਿਨ੍ਹਾਂ ਦੇ ਹੱਡੀ ਰੌਂਗਿਆ, ਹੁੰਦੇ ਖੱਜਲ ਖੁਆਰ ਕੁੜੇ।
ਦਲੀਪ ਸਿੰਘ ਸਿੱਧੂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਘਰ ਪੰਜ ਪੁੱਤਰਾਂ ਅਤੇ ਇੱਕ ਧੀ ਨੇ ਜਨਮ ਲਿਆ। ਉਹਨਾਂ ਪੰਜ ਪੁੱਤਰਾਂ ਚੋਂ ਇੱਕ ਤਾਂ ਪਰਮਾਤਮਾ ਨੂੰ ਪਿਆਰਾ ਹੋ ਗਿਆ ਤੇ ਬਾਕੀ ਚਾਰ ਪੁੱਤਰ ਅਤੇ ਉਹਨਾਂ ਦੀ ਧੀ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀ-ਖੁਸ਼ੀ ਆਪਣਾ ਜੀਵਨ ਬਸਰ ਕਰ ਰਹੇ ਹਨ। ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਕਰਨੈਲ ਕੌਰ ਸਿੱਧੂ ਇਸ ਵੇਲੇ ਚੜ੍ਹਦੀ ਕਲਾ ਦੇ ਵਿੱਚ ਹਨ। ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਤੰਦਰੁਸਤੀ ਬਖਸ਼ੇ।
ਹੋ ਲੰਮੇ ਲੰਮੇ ਬਾਜਰੇ ਵੱਜਣ ਹੋਕਰੇ,
ਜੇਠ ਚੰਦਰਾ ਕਸੂਤਾ ਬੋਲੇ, ਪਤਾ ਲੈ ਕੇ ਮੈਂ ਨਿਕਲੀ ਵੇ ਮੇਰਾ ਨਰਮ ਕਾਲਜਾ ਡੋਲੇ, ਪਤਾ ਲੈ ਕੇ ਮੈਂ ਨਿਕਲੀ।
ਹੋ ਖੇਤ ਵਿੱਚ ਖੜਾ ਨੀ ਉਡਾਵੇ ਤੋਤੇ ਚਿੜੀਆਂ, ਖੇਤ ਵਿੱਚ ਖੜਾ ਨੀ ਉਡਾਵੇ ਤੋਤੇ ਚਿੜੀਆਂ। ਕਿਹੜੀ ਗੱਲ ਦਾ ਵਹਿਮ ਤੈਨੂੰ ਰਹਿੰਦਾ, ਇੱਕ ਤੇਰੀ ਜਿੰਦ ਬਦਲੇ ਨੀ ਉਹ ਝਿੜਕਾਂ ਟੱਬਰ ਦੀਆਂ ਸਹਿੰਦਾ, ਇੱਕ ਤੇਰੀ ਜਿੰਦ ਬਦਲੇ।
ਮੈਨੂੰ ਕਰਦਾ ਏ ਝੂਠੀ ਉਹਦੀ ਹਾਮੀ ਭਰਦਾ, ਮੈਨੂੰ ਕਰਦਾ ਏ ਝੂਠੀ ਉਹਦੀ ਹਾਮੀ ਭਰਦਾ।
ਭਰਾ ਮੇਰਾ।
ਕੱਲ ਸੁਣਿਆ ਸੀ ਭੱਠੀ ਉੱਤੇ ਗੱਲਾਂ ਕਰਦਾ, ਕੱਲ ਸੁਣਿਆ ਸੀ ਭੱਠੀ ਉੱਤੇ ਗੱਲਾਂ ਕਰਦਾ। ਕੋਲ ਦੀ ਲੰਘਣ ਲੱਗੀ ਵੇਖ ਕੇ ਉਹ ਕਹਿੰਦਾ ਮੈਨੂੰ, ਕੋਲ ਦੀ ਲੰਘਣ ਲੱਗੀ ਵੇਖ ਕੇ ਉਹ ਕਹਿੰਦਾ ਮੈਨੂੰ, ਆ ਜਾ ਛਕ ਲੈ ਫਕਰ ਦੇ ਛੋਲੇ, ਪਤਾ ਲੈ ਕੇ ਮੈਂ ਨਿਕਲੀ।
ਵੇ ਮੇਰਾ ਨਰਮ ਕਾਲਜਾ ਡੋਲੇ, ਪਤਾ ਲੈ ਕੇ ਮੈਂ ਨਿਕਲੀ।
ਉਹ ਤਾਂ ਬੰਦਾ ਮੇਰੀ ਗੱਲ ਸੁਣ ਬੜਾ ਦਰਵੇਸ਼ ਨੀ, ਬੰਦਾ ਮੇਰੀ ਗੱਲ ਸੁਣ ਬੜਾ ਦਰਵੇਸ਼ ਨੀ, ਕਣਕ ਵਾਲੀਏ ਦੇ ਨਾਲ ਕਾਹਤੋਂ ਕਰਦੀ ਕਲੇਸ਼ ਨੀ, ਕਣਕ ਵਾਲੀਏ ਦੇ ਨਾਲ ਕਾਹਤੋਂ ਕਰਦੀ ਕਲੇਸ਼ ਨੀ। ਸਿੱਧੂ ਨਾਲ ਰਲ ਕੇ ਗੁਜ਼ਾਰਾ ਕਰ ਜੱਟੀਏ ਨੀ, ਸਿੱਧੂ ਨਾਲ ਰਲ ਕੇ ਗੁਜ਼ਾਰਾ ਕਰ ਜੱਟੀਏ ਨੀ। ਤੈਨੂੰ ਭੋਰਾ ਵੀ ਫਰਕ ਨਹੀਂ ਓ ਪੈਂਦਾ, ਇੱਕ ਤੇਰੀ ਜਿੰਦ ਬਦਲੇ ਨੀ ਉਹ ਝਿੜਕਾਂ ਟੱਬਰ ਦੀਆਂ ਸਹਿੰਦਾ, ਇੱਕ ਤੇਰੀ ਜਿੰਦ ਬਦਲੇ ਨੀ ਉਹ ਝਿੜਕਾਂ ਟੱਬਰ ਦੀਆਂ ਸਹਿੰਦਾ, ਇੱਕ ਤੇਰੀ ਜਿੰਦ ਬਦਲੇ।
ਸੁਖਮਿੰਦਰ ਸਿੰਘ ਸਿੱਧੂ ਨੰਬਰਦਾਰ ਦੱਸਦੇ ਨੇ ਕਿ ਮਾਣਕ ਸਾਹਿਬ ਦੇ ਘਰ ਜਦੋਂ ਵੀ ਦਿਨ ਦਿਹਾੜ ਕੋਈ ਪ੍ਰੋਗਰਾਮ ਹੁੰਦਾ ਸੀ ਤਾਂ ਅਸੀਂ ਸਾਰਾ ਪਰਿਵਾਰ ਜਾਂਦੇ ਸੀਗੇ। ਇਸੇ ਤਰ੍ਹਾਂ ਹੀ ਜਦੋਂ ਸਾਡੇ ਘਰੇ ਕੋਈ ਪਰਿਵਾਰਕ ਪ੍ਰੋਗਰਾਮ ਹੁੰਦਾ ਸੀ ਤਾਂ ਉਹ ਵੀ ਸਾਰਾ ਪਰਿਵਾਰ ਸਾਡੇ ਘਰੇ ਇੱਥੇ ਆਉਂਦੇ ਸੀਗੇ। ਕਹਿਣ ਦਾ ਭਾਵ ਕਿ ਇੰਨੀ ਜ਼ਿਆਦਾ ਸਾਂਝ ਸੀਗੀ, ਇੰਨੀ ਜ਼ਿਆਦਾ ਗੂੜ੍ਹੀ ਮਿੱਤਰਤਾ ਸੀਗੀ ਸਿੱਧੂ ਸਾਹਿਬ ਦੀ, ਉਹਨਾਂ ਦੇ ਨਾਲ ਰਿਸ਼ਤੇਦਾਰਾਂ ਵਾਂਗੂ ਵਰਤਦੇ ਸੀਗੇ।
ਉਹ ਬੁਰਾ ਵਿਛੋੜਾ ਪੁੱਤ ਦਾ ਹੁੰਦਾ, ਜਿਹਨੂੰ ਕੁੱਲ ਤੇ ਸੰਸਾਰ ਕਹੇ। ਹੋ ਸੱਚੀਆਂ ਗੱਲਾਂ ਕਣਕ ਵਾਲੀਆ ਮੈਨੂੰ ਬਾਰੋ ਬਾਰ ਕਹੇ।
ਸਰਦਾਰ ਸੁਖਮਿੰਦਰ ਸਿੰਘ ਸਿੱਧੂ ਨੰਬਰਦਾਰ ਦੱਸਦੇ ਨੇ ਕਿ ਸਾਡੇ ਘਰੇ ਸਰਦਾ ਹੋਣ ਕਰਕੇ ਸਾਡੇ ਪਿਤਾ ਜੀ ਨੂੰ ਸਾਡੇ ਵੱਲੋਂ ਕੋਈ ਵੀ ਰੋਕ ਟੋਕ ਨਹੀਂ ਸੀ, ਤਾਂ ਹੀ ਉਹ ਮਾਣਕ ਸਾਹਿਬ ਦੇ ਕੋਲ ਕਈ ਕਈ ਮਹੀਨੇ ਲਾ ਆਉਂਦੇ ਸੀਗੇ। ਲਾਲ ਪਰੀ ਦੇ ਦੋਵੇਂ ਸ਼ੌਕੀਨ ਸੀਗੇ, KuldeepManak ਸਾਹਿਬ ਵੀ ਤੇ ਦਲੀਪ ਸਿੰਘ ਸਿੱਧੂ ਵੀ। ਸੁਖਮਿੰਦਰ ਸਿੰਘ ਸਿੱਧੂ ਦੱਸਦੇ ਕਿ ਇੱਕ ਵਾਰੀ ਦੀ ਗੱਲ ਹੈ ਕਿ ਰਾਤ ਨੂੰ ਠੰਡ ਦੇ ਦਿਨਾਂ ਵਿੱਚ ਦੋਵੇਂ ਪੀਂਦੇ ਪੀਂਦੇ ਵਿਹੜੇ 'ਚ ਹੀ ਪੈ ਗਏ, ਅੰਦਰ ਗਏ ਨਾ, ਠੰਡ ਸੀਗੀ ਤੇ ਸਰਦਾਰ ਦਲੀਪ ਸਿੰਘ ਸਿੱਧੂ ਫਿਰ ਪੰਦਰਾਂ ਕੁ ਦਿਨ ਬਿਮਾਰ ਰਹੇ। ਇਸ ਤਰ੍ਹਾਂ ਦੇ ਉਹਨਾਂ ਦੇ ਕਿੱਸੇ ਸੀਗੇ ਦੋਵਾਂ ਦੀ ਯਾਰੀ ਦੇ।
ਸੈਤੀ ਹੱਸਦੀ ਹੱਸਦੀ ਮੂਹਰੇ ਬਹਿ ਗਈ ਜੋਗੀ ਦੇ, ਸਾਰ ਪੁੱਛਾਂ ਦੀ ਤੂੰ ਕੀ ਜਾਣੇ ਅਣਜਾਣਾ। ਮੈਨੂੰ ਪੜ੍ਹੀ ਲਿਖੀ ਨੂੰ ਪਤੇ ਦਿੰਨੇ ਪਰਦੇਸ ਦੇ, ਮੈਂ ਸਦਕੇ ਲਿਖਿਆ ਪੜ੍ਹਿਆ ਦੀ ਨੈ ਤੂੰ ਵੇ ਵੱਡਾ ਸਿਆਣਾ।
ਅਖੀਰਲੇ ਵੇਲੇ ਜਦੋਂ ਮਾਣਕ ਸਾਹਿਬ ਹਸਪਤਾਲ ਦੇ ਵਿੱਚ ਦਾਖਲ ਸੀਗੇ ਤਾਂ ਉਹ ਇਹੋ ਹੀ ਕਹਿੰਦੇ ਰਹੇ ਵੀ ਬੱਲ ਤੇ ਸਿੱਧੂ ਨੂੰ ਬੁਲਾ ਦਿਓ, ਬੱਲ ਯਾਨੀ ਅਵਤਾਰ ਬੱਲ। ਸੋ ਬੱਲ ਸਾਹਿਬ ਤੇ ਤਕਰੀਬਨ ਮਾਣਕ ਸਾਹਿਬ ਦੇ ਕੋਲ ਹੀ ਰਹੇ ਤੇ ਸਿੱਧੂ ਸਾਹਿਬ ਆ ਨਾ ਸਕੇ ਪਿੰਡੋਂ। ਸੁਖਮਿੰਦਰ ਸਿੰਘ ਸਿੱਧੂ ਦੱਸਦੇ ਨੇ ਕਿ ਅਸੀਂ ਕਿਹਾ ਵੀ ਜਾਓ ਮਾਣਕ ਸਾਹਿਬ ਦਾ ਪਤਾ ਲੈ ਕੇ ਆਓ, ਜਾਓ ਤੁਸੀਂ ਉੱਥੇ, ਤੁਹਾਨੂੰ ਸੁਨੇਹੇ ਵੀ ਆਏ ਆ ਇੱਕ ਦੋ। ਤੇ ਉਹ ਕਹਿੰਦੇ ਵੀ ਯਾਰ ਮੈਂ ਕਿੱਦਾਂ ਜਾਵਾਂ, ਮੇਰਾ ਹੌਸਲਾ ਨਹੀਂ ਪੈਂਦਾ। ਉਹ ਕਹਿੰਦੇ ਮਾਣਕ ਸਾਹਿਬ ਦੇ ਦੁਨੀਆ ਤੋਂ ਰੁਖਸਤ ਹੋਣ ਤੋਂ ਬਾਅਦ ਸਿੱਧੂ ਸਾਹਿਬ ਦਿਲ ਤੇ ਲਾ ਬੈਠੇ ਸੀਗੇ, ਉਹਨਾਂ ਨੂੰ ਇਸ ਗੱਲ ਦਾ ਝੋਰਾ ਸੀਗਾ।
ਸ਼੍ਰੀ ਪਿੱਛੇ ਫਰਿਆਦ ਨੇ ਕਰ ਲਈ ਮੌਤ ਦੀ ਬਾਜੀ ਲਾਣੀ, ਲੈਲਾ ਪਿੱਛੇ ਮਜਨੂ ਨੇ ਸੀ, ਲੈਲਾ ਪਿੱਛੇ ਮਜਨੂ ਨੇ ਸੀ ਪੜ੍ਹੀ ਇਸ਼ਕ ਦੀ ਬਾਣੀ, ਮਿਰਜ਼ਾ ਸਾਹਿਬਾਂ ਹੇਠ ਜੰਡ ਦੇ ਪਈ ਸਲਮੀਆਂ ਤਾਣੀ। ਓ ਮਿਰਜ਼ਾ ਸਾਹਿਬਾਂ ਹੇਠ ਜੰਡ ਦੇ ਪਏ ਸੀ ਲੰਮੀਆਂ ਤਾਣੀ, ਕਣਕ ਵਾਲੀਏ ਸਿੱਧੂ ਵਰਗੇ ਕਰਦੇ ਗੱਲ ਸਿਆਣੀ, ਤਾਰਾ ਚੰਦ ਕਰਦੇ ਗੱਲ ਸਿਆਣੀ।
ਵਿੱਚ ਗਿੱਧੇ ਦੇ ਨਾ ਚਾਟੀਆਂ ਹੁਣ ਨਣਦਾਂ ਤੇ ਭਰਜਾਈਆਂ, ਸੂਰਜ ਡੁੱਬ ਚੱਲਿਆ ਉਹ ਨਾਰਾਂ ਦੇਣ ਦੁਹਾਈਆਂ। ਦੇਵਤਾ ਥਰੀਕੇ ਵਾਲੇ ਨੇ ਗੱਲਾਂ ਸੱਚੀਆਂ ਸੋਹਣ ਸੁਣਾਈਆਂ। ਸਿੱਧੂ ਜੋ ਕਣਕ ਵਾਲਿਆ ਕਰਦਾ ਬੈਠ ਵਡਿਆਈਆਂ, ਹਲਟ ਫਰੰਟ ਕਰੋ ਹੋਠ ਬੋਲੀਆਂ ਪਾਈਆਂ, ਹਲਟ ਫਰੰਟ ਕਰੋ ਹੋਠ ਬੋਲੀਆਂ ਪਾਈਆਂ।
ਦੋਸਤੋ, ਅੰਤ ਪੱਚੀ ਦਸੰਬਰ ਦੋ ਹਜ਼ਾਰ ਪੰਦਰਾਂ ਨੂੰ ਪੰਜਾਬੀਆਂ ਦਾ ਇਹ ਹਰਮਨ ਪਿਆਰਾ ਗੀਤਕਾਰ ਕੁਝ ਦਿਨ ਬਿਮਾਰ ਰਹਿਣ ਪਿੱਛੋਂ ਸਦਾ ਵਾਸਤੇ ਅੱਖਾਂ ਮੀਟ ਗਿਆ।
ਕਣਕ ਵਾਲੀਆ ਆਖੇ ਸਤਿਗੁਰ, ਕਣਕ ਵਾਲੀਆ ਆਖੇ ਸਤਿਗੁਰ, ਸੱਚੀ ਜੋਤ ਜਗਾਈ। ਨੂਰ ਖੁਦਾ ਦਾ ਪ੍ਰਗਟਿਆ ਜਿਨ ਸਗਲੀ ਚਿੰਤ ਮਿਟਾਈ, ਨੂਰ ਖੁਦਾ ਦਾ ਪ੍ਰਗਟਿਆ ਜਿਨ ਸਗਲੀ ਚਿੰਤ ਮਿਟਾਈ।
ਸੋ ਅੱਜ ਦਾ ਪ੍ਰੋਗਰਾਮ ਇੱਥੇ ਨਿਬੇੜਦੇ ਹਾਂ, ਦਿਓ ਆਗਿਆ, ਸਤਿ ਸ੍ਰੀ ਅਕਾਲ।